ਤੇ ਆਪ ਜੀ ਦਾ ਦਾਇਤਵ ਵਿਭਾਗ ਦਾ ਪ੍ਰਮੁੱਖ ਦਾ ਹੈ। ਹੁਣ ਮੈਂ ਅੱਗੇ ਦੀ ਪ੍ਰੈਸ ਵਾਰਤਾ ਲਈ ਸ਼੍ਰੀ ਮਨਮੀਤ ਸੋਹਲ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਸੰਬੋਧਿਤ ਕਰਨ ਮੀਡੀਆ।
ਅੱਜ ਦੀ ਇਸ ਪੱਤਰਕਾਰ ਵਾਰਤਾ ਵਿੱਚ ਆਏ ਆਪ ਸਭ ਪੱਤਰਕਾਰ ਵੀਰ ਅਤੇ ਬੰਧੂਆਂ ਦਾ ਮੈਂ ਅੱਜ ਇਸ ਜਿਹੜਾ ਇੱਕ ਸਮੇਂ ਤੇ ਪਹੁੰਚਣ ਤੇ ਆਪ ਸਭ ਦਾ ਸਵਾਗਤ ਔਰ ਧੰਨਵਾਦ ਵੀ ਕਰਦਾ ਹਾਂ। ਅੱਜ ਦਾ ਦਿਨ ਵੈਸੇ ਹੀ ਖਾਸ ਹੈ ਕਿਉਂਕਿ ਦੋ ਸ਼ਖਸੀਅਤਾਂ ਜਿਨ੍ਹਾਂ ਦਾ ਭੌਤਿਕ ਵਿਗਿਆਨ ਦੇ ਵਿੱਚ ਨਾਮ, ਜਿਨ੍ਹਾਂ ਨੇ ਭਾਰਤ ਦਾ ਰੋਸ਼ਨ ਕੀਤਾ, ਐਸੇ ਸਾਇੰਟਿਸਟ ਹੋਮੀ ਭਾਭਾ ਅਤੇ ਆਰਿਆ ਸਮਾਜ ਦੀ ਲਹਿਰ ਨੂੰ ਕਰਨ ਵਾਲੇ ਐਸੇ ਸਵਾਮੀ ਦਇਆਨੰਦ ਸਰਸਵਤੀ ਜੀ ਦਾ ਪਰਿਨਿਰਵਾਣ ਦਿਵਸ ਔਰ ਹੋਮੀ ਭਾਭਾ ਜੀ ਦਾ ਜਨਮ ਦਿਹਾੜਾ। ਤੋਂ ਅੱਜ ਦਾ ਦਿਨ ਵੈਸੇ ਹੀ ਆਪਣੇ ਆਪ ਦੇ ਵਿੱਚ ਇੱਕ ਸ਼ਖਸੀਅਤਾਂ ਵਾਲਾ ਔਰ ਪ੍ਰੇਰਨਾਦਾਇਕ ਦਿਨ ਵੀ ਜਿਹੜਾ 30 ਅਕਤੂਬਰ ਜਿਹੜਾ ਉਹ ਮੰਨਿਆ ਗਿਆ ਹੈ। ਤੋ ਅੱਜ ਦੀ ਪ੍ਰੈਸ ਵਾਰਤਾ ਜਿਹੜੀ ਹੈ, ਤੁਸੀਂ ਦੇਖਦੇ ਹੋਵੋਗੇ ਕਿ ਪਿਛਲੇ 5 ਸਤੰਬਰ ਤੋਂ ਲੈ ਕੇ ਹੁਣ ਤੱਕ ਦੇਸ਼ ਦੇ ਵਿੱਚ ਜਿਹੜੀ ਇੱਕ ਲਹਿਰ ਹੈ, ਯੂਨੀਵਰਸਿਟੀ ਕੈਂਪਸਾਂ ਦੇ ਵਿੱਚ ਇੱਕ ਲਹਿਰ ਜਿਹੜੀ ਚੱਲਦੀ ਆ ਰਹੀ ਹੈ, ਉਹ ਕਿਤੇ ਨਾ ਕਿਤੇ ABVP ਦੀ ਲਹਿਰ ਹੈ। ਦੇਸ਼ ਦੇ ਰਾਜਨੀਤੀ ਲੀਡਰ ਜਿਹੜੇ ਬੋਲਦੇ ਨੇ ਕਿ ਦੇਸ਼ ਦੇ ਅੰਦਰ ਜੋ ਅੱਜ ਦਾ ਯੂਥ ਹੈ, ਉਹ ਜਨਰੇਸ਼ਨ ਜੀ ਦੇ ਨਾਂ ਤੋਂ ਜਿਹੜਾ ਜਾਣਿਆ ਜਾਂਦਾ ਹੈ, ਐਸਾ ਦੇਸ਼ ਦੇ ਰਾਜਨੀਤੀ ਲੀਡਰ ਔਰ ਦੇਸ਼ ਦੇ ਲੋਕ ਬੋਲਦੇ ਨੇ। ਪਰ ਐਸੇ ਜਨਰੇਸ਼ਨ ਜੀ, ਜਿਹਨੂੰ ਜ਼ੈਨ ਜ਼ੀ ਦੇ ਨਾਂ ਤੋਂ ਅਸੀਂ ਜਾਣਦੇ, ਐਸੇ ਜ਼ੈਨ ਜ਼ੀ ਜੋ ਕਹਿ ਸਕਦੇ ਹਾਂ ਕਿ ਜ਼ੈਨ ਜ਼ੀ ਨੇ ਜਿਨ੍ਹਾਂ ਨੂੰ ਚੁਣਿਆ ਤਾਂ ਉਹ ABVP ਨੂੰ ਚੁਣਿਆ। ਵੈਸੇ ਹੀ ਇਸ ਸਾਲ ਇੱਕ ਆਪਣੇ ਆਪ 'ਚ ਇਤਿਹਾਸਕ ਹੈ ਕਿ ABVP ਨੇ ਪਹਿਲੀ ਵਾਰ ਜਿਹੜਾ ਹੈ ਪਿਛਲੇ 48 ਸਾਲਾਂ ਬਾਅਦ ਜਿਹੜਾ ਪਹਿਲੀ ਵਾਰ ਪ੍ਰਧਾਨ ਦੀ ਜਿਹੜੀ ਪੋਸਟ ਤੇ ਜਿਹੜੀ ਅਸੀਂ ਪੀਯੂ ਦੇ ਵਿੱਚ ਜਿਹੜੀ ਉਹ ਜਿੱਤ ਹਾਸਲ ਕੀਤੀ ਹੈ। ਔਰ ABVP Punjab ਦਾ ਜਿਹੜਾ ਸੂਬੇ ਦਾ ਕਹਿ ਲਓ ਸਟੇਟ ਆਫਿਸ ਜਿਹੜਾ ਉਹ Jalandhar ਹੈ। ਤਾਂ ਐਸੇ ਹੀ ਜਸ਼ਨ ਨੂੰ ਮਨਾਉਂਦੇ ਹੋਏ ਅਸੀਂ ਹਰ ਸਾਲ ਜਿਹੜਾ ਹੈ ਇੱਕ ਵਿਦਿਆਰਥੀਆਂ ਦਾ ਸੰਮੇਲਨ ਕਰਦੇ ਹਾਂ, ਜਿਸ ਨੂੰ ਸੂਬਾ ਸੰਮੇਲਨ ਨਾਮ ਦੇ ਨਾਲ ਜਿਹੜਾ ਹੈ ਉਹ ABVP ਜਿਹੜੀ ਆਖਦੀ ਹੈ। ਤੋ ਵੈਸਾ ਹੀ ਸੰਮੇਲਨ ਜਿਹੜਾ, ਵੈਸੇ ਤਾਂ ABVP ਨੂੰ ਪਿਛਲੇ 7 ਦਸ਼ਕਾਂ ਤੋਂ, ਜਾਣੀ ਕਿ ਲੰਬਾ ਸਫ਼ਰ 78 ਸਾਲ ਤੋਂ ਵੀ ਵੱਧ ਜਿਹੜਾ ਹੈ ਹੋ ਗਿਆ ਹੈ। ਪਰ ABVP Punjab, ਜਿਸ ਧਰਤੀ ਦੇ ਉੱਤੇ ABVP ਦੀ, ਚਾਹੇ ਉਸ ਸਮੇਂ ਦਾ punjab ਇੱਕ ਸੰਯੁਕਤ punjab ਸੀ ਔਰ ਅੰਬਾਲਾ ਦੇ ਵਿੱਚ ਇਹਦੀ ਸਥਾਪਨਾ ਹੋਈ, ਪਰ ਅਸੀਂ ਮੰਨਦੇ ਹਾਂ ਕਿ punjab ਦੇ ਵਿੱਚ ਹੀ ABVP ਦੀ ਸਥਾਪਨਾ ਹੋਈ। ਐਸੇ ਸਥਾਪਨਾ ਪ੍ਰਿਸ਼ਠਭੂਮੀ ਦੇ ਵਿੱਚ ABVP ਜਿਹੜੀ Jalandhar ਦੇ ਵਿੱਚ ਆਪਣਾ ਜਿਹੜਾ 57ਵਾਂ ਸੂਬਾ ਸੰਮੇਲਨ ਜਿਹੜਾ ਕਰਨ ਜਾ ਰਹੀ ਹੈ। ਲਗਭਗ punjab ਦੇ 23 ਜ਼ਿਲ੍ਹੇ ਔਰ ਚੰਡੀਗੜ੍ਹ, ਯਾਨੀ ਕਿ ਅਸੀਂ ਜਿਹੜਾ ਕਹਿੰਦੇ ਹਾਂ ਕਿ ਇੱਕ ਸੰਗਠਨ ਦੇ ਢਾਂਚੇ ਨਾਲ ਅਸੀਂ ਉਸ ਨੂੰ 24 ਜ਼ਿਲ੍ਹਿਆਂ ਦੇ ਵਿੱਚ ਜਿਹੜਾ ਹੈ ਗਿਣਦੇ ਹਾਂ, ਕਿਉਂਕਿ ਅਸੀਂ ਚੰਡੀਗੜ੍ਹ ਨੂੰ ਵੀ ਇੱਕ ਜ਼ਿਲ੍ਹਾ ਮੰਨਦੇ ਹਾਂ। ਐਸੇ 24 ਜ਼ਿਲ੍ਹਿਆਂ ਤੋਂ ਆਏ ਵਿਦਿਆਰਥੀ ਜਿਹੜਾ ਹੈ ਉਹ 14 ਨਵੰਬਰ ਨੂੰ ਜਿਹੜਾ ਵਿੱਦਿਆ ਧਾਮ ਵਿਖੇ 57ਵਾਂ ਸੂਬਾ ਸੰਮੇਲਨ ਜਿਹੜਾ ਹੋਣ ਜਾ ਰਿਹਾ, ਉਸ 'ਚ ਸ਼ਮੂਲੀਅਤ ਕਰਨਗੇ। ਆਪ ਸਭ ਨੂੰ ਵੱਖ-ਵੱਖ ਜ਼ਿਲ੍ਹਿਆਂ ਤੋਂ ਆਏ ਐਸੇ ਵਿਦਿਆਰਥੀ ਜਿਹੜੇ ਉਹ ਦੇਖਣ ਨੂੰ ਮਿਲਣਗੇ ਔਰ ਮੈਨੂੰ ਉਮੀਦ ਹੈ ਕਿ ਇੱਕ ਲਘੂ punjab ਜਿਹੜਾ ਅਸੀਂ punjab ਜਿਹੜਾ ਵੱਖ-ਵੱਖ ਜ਼ਿਲ੍ਹਿਆਂ 'ਚ ਦੇਖਣ ਨੂੰ ਮਿਲੇਗਾ, ਐਸਾ ਸੱਭਿਆਚਾਰਕ ਲਘੂ punjab ਵੀ ਜਿਹੜਾ ਉਸ ਦਿਨ ਤੁਹਾਨੂੰ ਦੇਖਣ ਨੂੰ ਮਿਲੇਗਾ। ਇਸ ਦੇ ਵਿੱਚ ਸੂਬੇ ਤੋਂ ਲੈ ਕੇ, ਖੇਤਰ ਤੋਂ ਲੈ ਕੇ ਕੇਂਦਰ ਦੇ ਐਸੇ ਅਧਿਕਾਰੀ ਵੀ ਜਿਹੜੇ ਆ ਸ਼ਮੂਲੀਅਤ ਜਿਹੜੇ ਕਰਨਗੇ। ਸਾਡਾ ਇਸ ਸੂਬੇ ਸੰਮੇਲਨ ਦਾ ਇੱਕੋ ਹੀ ਟੀਚਾ ਹੈ ਕਿ ਕਿਉਂ ਨਾ 3 ਦਿਨ ਬੈਠ ਕੇ ਵਿਦਿਆਰਥੀ ਜਗਤ, ਵੱਖ-ਵੱਖ ਜ਼ਿਲ੍ਹੇ ਤੋਂ ਆਇਆ ਵਿਦਿਆਰਥੀ, ਉਹਨਾਂ ਦਾ ਰਿਵਿਊ ਜਾਣ ਕੇ ਐਸਾ ਉਹਨਾਂ ਦੀਆਂ ਭਾਵਨਾਵਾਂ ਦੇ ਨਾਲ ਜਾਂ ਉਹਨਾਂ ਦੇ ਕੀ ਵਿਚਾਰ ਨੇ, ਐਸੇ ਇੱਕ ਵਿਚਾਰ ਵੀ ਜਿਹੜੇ ਉਹ ਸਾਂਝੇ ਕੀਤੇ ਜਾਂਦੇ। ਇਸ ਸੰਮੇਲਨ ਦੇ ਵਿੱਚ ਦੋ ਤਰ੍ਹਾਂ ਦੇ ਪ੍ਰਸਤਾਵ ਵੀ ਜਿਹੜੇ ਉਹ ਪਾਰਿਤ ਕੀਤੇ ਜਾ ਰਹੇ ਨੇ। punjab ਦੀ ਵਰਤਮਾਨ ਜਿਹੜੀ ਮੌਜੂਦਾ ਸਿੱਖਿਆ ਸਥਿਤੀ ਹੈ, ਉਸ ਨੂੰ ਲੈ ਕੇ ਔਰ punjab ਦੀ ਜਿਹੜੀ ਮੌਜੂਦਾ ਸੁਰੱਖਿਆ ਸਥਿਤੀ ਹੈ। ਅਸੀਂ ਸਭ ਜਾਣਦੇ ਹਾਂ ਕਿ ਅੱਜ ਸਰਕਾਰ ਨੇ ਸਿੱਖਿਆ ਦੀ ਕ੍ਰਾਂਤੀ ਜਿਹੜੀ ਹੈ ਉਹ ਬੈਨਰਾਂ ਤੱਕ ਹੀ ਦਰਸਾਈ ਹੈ। ਅਸੀਂ ਸਭ ਜਾਣੀ ਜਾਣ ਵੀ ਹਾਂ ਔਰ ਪਿਛਲੇ 2-3 ਦਿਨਾਂ ਤੋਂ ਜੋ punjab ਸਰਕਾਰ ਦੇ ਮਾਨਯੋਗ ਸਿੱਖਿਆ ਮੰਤਰੀ ਜੀ ਨੇ ਇੱਕ ਐਜ ਗੈਪ ਕਰਨ ਨੂੰ ਜਿਹੜਾ ਕਹਿ ਰਹੇ ਕਿ ਅਸੀਂ ਅੰਗਰੇਜ਼ੀ ਜਿਹੜਾ ਇੱਕ ਐਪ ਲਾਂਚ ਕੀਤਾ ਕਿ ਅਸੀਂ ਅੰਗਰੇਜ਼ੀ ਦੇ ਵਿੱਚ ਆਪਣੇ ਸੂਬੇ ਦੇ ਵਿਦਿਆਰਥੀਆਂ ਨੂੰ ਅੱਗੇ ਰੱਖਾਂਗੇ। ਪਰ ਐਸੇ ਸੂਬੇ ਦੇ ਵਿੱਚ, ਜਿਸ ਸੂਬੇ ਦੇ ਵਿੱਚ ਸਿੱਖਿਆ ਦੇ ਹਾਲਾਤ ਇੰਨੇ ਕਮਜ਼ੋਰ ਨੇ, ਐਸੇ ਸੂਬੇ ਦੇ ਵਿੱਚ ਕਿਵੇਂ ਉਹ ਇਹ ਸਭ ਸੋਚਦੇ ਨੇ, ਕਿਤੇ ਨਾ ਕਿਤੇ ਇਹ ਵੀ ਚਿੰਤਾ ਦਾ ਵਿਸ਼ਾ, ਇਸ ਨੂੰ ਲੈ ਕੇ ਵੀ ਪ੍ਰਸਤਾਵ ਜਿਹੜਾ ਉਹ ਰੱਖਿਆ ਜਾਏਗਾ। ਦੂਸਰਾ ਪ੍ਰਸਤਾਵ ਜਿਹੜਾ ਹੈ, ਸਾਡੀ ਜਿਹੜੀ ਸੁਰੱਖਿਆ ਹੈ punjab ਦੀ। ਅੱਜ ਮੈਂ ਬੀਤੇ 2 ਦਿਨ ਦੀ ਗੱਲ ਕਰਾਂ ਤਾਂ ਜਿਸ ਸੂਬੇ ਦੀ ਸਰਕਾਰ, ਜਿਹੜੀ ਪਾਰਟੀ ਦੀ ਸਰਕਾਰ ਚੱਲ ਰਹੀ ਹੈ, ਉਹਨਾਂ ਦਾ ਆਪ ਦਾ ਹੀ ਮੌਜੂਦਾ ਨੇਤਾ ਜਿਹੜਾ ਉਹ ਸੁਰੱਖਿਆ ਨਹੀਂ ਹੈ, ਤਾਂ ਸਾਡੀ ਕੀ ਸੁਰੱਖਿਆ ਉਹ ਐਸੀ ਸਰਕਾਰ ਕਰੇਗੀ? ਇਸ ਨੂੰ ਲੈ ਕੇ ਵੀ ਜਿਹੜਾ ਇੱਕ ਪ੍ਰੈਸ ਪ੍ਰਸਤਾਵ ਜਿਹੜਾ ਹੈ, ਐਸੇ ਦੋ ਪ੍ਰਸਤਾਵ ਅਸੀਂ ਜਿਹੜੇ ਪਾਸ ਕਰਾਂਗੇ। ਅਧਿਵੇਸ਼ਨ ਦੇ ਵਿੱਚ ਇੱਕ ਬਹੁਤ ਹੀ ਖੂਬਸੂਰਤ ਪ੍ਰਦਰਸ਼ਨੀ ਵੀ ਜਿਹੜੀ ਅਸੀਂ ਲਗਾਵਾਂਗੇ, ਜੋ 3 ਦਿਨ ਆਪ ਸਭ ਨੂੰ ਦੇਖਣ ਨੂੰ ਮਿਲੇਗੀ। ਤੋ ਜਿਸ ਵਿੱਚ ਅਸੀਂ ਦੇਖ ਰਹੇ ਹਾਂ ਕਿ ਅੱਜ ਪੂਰੇ ਦੇਸ਼ ਭਰ ਦੇ ਵਿੱਚ ਐਸੇ ਗੁਰੂ ਤਿਲਕ ਜੰਜੂ ਦਾ ਰਾਖਾ, ਜਿਨ੍ਹਾਂ ਨੂੰ ਆਖਿਆ ਗਿਆ ਹੈ ਹਿੰਦ ਦਾ ਚਾਦਰ, ਐਸੇ 350ਵੇਂ ਉਹਨਾਂ ਦੇ ਬਲੀਦਾਨ ਦਿਵਸ ਤੇ ਉਹਨਾਂ ਦੇ ਸ਼ਹੀਦੀ ਦਿਹਾੜਾ ਜਿਹੜਾ ਅੱਜ ਪੂਰਾ ਦੇਸ਼ ਜਿਹੜਾ ਉਹ ਮਨਾ ਰਿਹਾ ਹੈ ਔਰ ਉਸ ਦੀ ਯਾਤਰਾ ਨੂੰ ਜਿਹੜਾ ਦਰਸਾ ਰਿਹਾ ਹੈ ਕਿ ਕੀ ਸੰਘਰਸ਼ ਉਹਨਾਂ ਦੇ ਪਰਿਵਾਰ ਦਾ, ਧਰਮ ਦੇ ਲਈ ਕੀ ਕੀ ਕੀਤਾ, ਤੋ ਉਸ ਦੀ ਪ੍ਰਦਰਸ਼ਨੀ ਜਿਹੜੀ ਉਸ ਤੇ ਦਰਸਾਈ ਜਾਏਗੀ। ਇਸ ਤੋਂ ਇਲਾਵਾ ਸਾਡੇ ਆਪਣੇ ਪੂਰੇ ਸਾਲ ਦੇ ਵਿੱਚ ਕੰਮ ਹੋਣ ਵਾਲੇ ਨੇ, ਕਿਉਂਕਿ ABVP ਪੂਰਾ ਸਾਲ ਕੁਛ ਨਾ ਕੁਛ ਕਰਦੀ ਹੈ ਔਰ ਇਹ ਦਾਅਵਾ ਵੀ ਕਰਦੀ ਹੈ ਕਿ ਅਸੀਂ ਐਸੀ ਸਟੂਡੈਂਟ ਆਰਗੇਨਾਈਜੇਸ਼ਨ ਆ ਜਿਹੜੀ 365 ਦਿਨ ਔਰ 24 ਘੰਟੇ ਜਿਹੜੀ ਵਿਦਿਆਰਥੀਆਂ ਦੇ ਵਿੱਚ ਵਿਚਰਦੀ ਹੈ। ਤਾਂ ਐਸੇ ਜਿਹੜੇ ਉਸ ਦਿਨ ਆਪ ਸਭ ਨੂੰ ਪ੍ਰਦਰਸ਼ਨੀ ਦੇ ਵਿੱਚ ਐਸੇ ਪ੍ਰਦਰਸ਼ਨੀ ਜਿਹੜੀ ਉਹ ਦੇਖਣ ਨੂੰ ਵੀ ਮਿਲੇਗੀ। ਇਸ ਤੋਂ ਇਲਾਵਾ ਅਸੀਂ ਕਿਉਂਕਿ ਅੱਜ ਦਾ ਜਿਹੜਾ ਕਹਿ ਲਈਏ ਕਿ ਅੱਜ ਦਾ ਜਿਹੜਾ ਯੂਥ ਹੈ ਉਹ ਸੋਸ਼ਲ ਮੀਡੀਆ ਨਾਲ ਬੜਾ ਕਨੈਕਟ ਹੈ, ਤਾਂ ਇਸ ਨੂੰ ਲੈ ਕੇ ABVP ਇਸ ਵਾਰ ਜਿਹੜਾ ਸਾਡਾ ਕਾਨਫਰੰਸ, ਉਸ ਨੂੰ ਲੈ ਕੇ 57ਵਾਂ ਕਾਨਫਰੰਸ PB ਇਹਦਾ ਹੈਸ਼ਟੈਗ ਵੀ ਜਿਹੜਾ ਹੈ ਉਹ ਕਰੇਗੀ। ਔਰ 57ਵਾਂ ਸੂਬਾ ਸੰਮੇਲਨ ਹੈ, ਤਾਂ ਉਸ ਸੂਬਾ ਸੰਮੇਲਨ ਨੂੰ ਲੈ ਕੇ ਅੱਜ ਆਪ ਜੀ ਅੱਗੇ ਇੱਕ ਜਿਹੜਾ ਸਾਡੇ 57ਵੇਂ ਸੂਬੇ ਸੰਮੇਲਨ ਦਾ ਪੋਸਟਰ ਹੈ, ਉਸ ਦਾ ਵੀ ਅਸੀਂ ਜਿਹੜਾ ਹੈ ਵਿਮੋਚਨ ਜਿਹੜਾ ਕਰਾਂਗੇ। ਇਹ ਸਾਲ ਵੈਸੇ ਵੀ ਸਾਡੇ ਲਈ, ABVP ਲਈ ਬਹੁਤ ਕਹਿ ਲਈਏ ਕਿ ਖੁਸ਼ੀਆਂ ਵਾਲਾ ਹੈ। ਜਿੱਥੇ ਅਸੀਂ ਪੂਰੇ ਦੇਸ਼ ਭਰ ਦੇ ਵਿੱਚ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਕਬਜ਼ਾ ਕੀਤਾ, ਉੱਥੇ ਕਿਤੇ ਨਾ ਕਿਤੇ ABVP ਦੇ ਜਿਹੜੇ ਸ਼ਿਲਪਕਾਰ ਅਸੀਂ ਮੰਨਦੇ ਹਾਂ ਪ੍ਰੋਫੈਸਰ ਯਸ਼ਵੰਤ ਰਾਓ ਕੇਲਕਰ, ਉਹਨਾਂ ਦਾ ਵੀ 100ਵਾਂ ਜਿਹੜਾ ਜਨਮ ਦਿਹਾੜਾ ਇਸੇ ਸਾਲ ਹੈ। ਤਾਂ ਐਸਾ ਆਪ ਸਭ ਨੂੰ ਉਸ ਵਿੱਦਿਆ ਧਾਮ, ਜਿਸ ਨੂੰ ਅਸੀਂ ਕਹਿ ਲਓ ਕਿ 3 ਦਿਨ ਦੇ ਲਈ ਲਘੂ punjab ਨਗਰੀ ਜਿਹੜੀ ਬਣੇਗੀ, ਉਸ ਲਘੂ punjab ਦੇ ਵਿੱਚ ਆਪ ਸਭ ਨੂੰ ਯੁਵਾਵਾਂ ਦਾ ਸੰਗਮ, ਵਿਦਿਆਰਥੀਆਂ ਦਾ ਸੰਗਮ ਜਿਹੜਾ ਦੇਖਣ ਨੂੰ ਮਿਲੇਗਾ। ਧੰਨਵਾਦ।
ਇਹਦਾ ਕੀ ਉਦੇਸ਼ ਕੀ ਹੋਊਗਾ ਜਿਹੜਾ ਫਿਰ ਤੁਸੀਂ ਉਹਦੇ ਵਿੱਚ ਜਿਹੜਾ ਤੁਹਾਡਾ ਇਹ ਕਰਵਾ ਰਹੇ ਆ, ਉਹਦੇ ਵਿੱਚ ਕੀ ਉਦੇਸ਼ ਕਿੱਦਾਂ ਦੇ ਯਾਨੀ ਕਿ ਤੁਹਾਡੇ?
ਸਾਡਾ ਸੂਬਾ ਸੰਮੇਲਨ ਦਾ ਉਦੇਸ਼ ਕੀ ਹੈ ਕਿ 3 ਦਿਨ ਇੱਕੋ ਪਲੇਟਫਾਰਮ ਦੇ ਉੱਤੇ ਵਿਦਿਆਰਥੀ, ਸਿੱਖਿਅਕ, ਪ੍ਰੋਫੈਸਰ, ਐਸੇ ਲੋਕ ਔਰ ਸਮਾਜ ਦੇ ਨਾਗਰਿਕ, ਤਿੰਨੋਂ ਲੋਕ ਜਦੋਂ ਇੱਕ ਮੰਚ ਤੇ ਬੈਠ ਕੇ ਕਿਸੇ ਚੀਜ਼ ਦੀ ਵਿਚਾਰ ਕਰਦੇ ਆ ਤੇ ਉਸ ਵਿਚਾਰ ਦਾ ਕਿਤੇ ਨਾ ਕਿਤੇ ਵਿਆਪਕ ਜਿਹੜਾ ਹੈ ਉਹ ਦੇਖਣ ਨੂੰ ਮਿਲਦਾ ਹੈ। ਤਾਂ ਉਸ ਨੂੰ ਲੈ ਕੇ ਇੱਕ ਕਹਿ ਲਓ ਪਲੇਟਫਾਰਮ ਦੇ ਉੱਤੇ ਬੈਠਣਾ, ਐਸੀ punjab ਦੀ ਸਿੱਖਿਆ ਤੇ ਗੱਲ ਕਰਨੀ, punjab ਦੇ ਯੁਵਾਵਾਂ ਦੀ ਕੀ ਭੂਮਿਕਾ ਹੋ ਸਕਦੀ ਹੈ ਉਸ ਤੇ ਗੱਲ ਕਰਨੀ, ਐਸੇ ਜਿਹੜੇ ਆ ਉਸ ਦੇ ਮੁੱਦੇ ਜਿਹੜੇ ਸਾਡੇ ਉਦੇਸ਼ ਵਿੱਚ ਰਹਿਣ ਵਾਲੇ।
ਲੇਕਿਨ punjab ਦੇ ਹਾਲਾਤ ਨੂੰ ਲੈ ਕੇ ਗੱਲ ਕੀਤੀ ਹੈ, ਲਾਅ ਨੂੰ ਲੈ ਕੇ ਗੱਲ ਕੀਤੀ ਹੈ, ਉਸ ਨੂੰ ਲੈ ਕੇ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ 27 ਦੇ ਵਿੱਚ ABVP ਕਿਹਨੂੰ ਸਮਰਥਨ ਦੇਵੇਗੀ?
ਦੇਖੋ, ABVP ਦਾ ਜਦੋਂ 1949 ਤੋਂ ਬਣੀ, ABVP ਦਾ ਇੱਕੋ ਹੀ ਮੱਤ ਹੈ ਕਿ ਜਿਹੜਾ ਸੂਬੇ ਦੀ ਚੰਗੀ ਸਿਹਤ, ਸਿੱਖਿਆ, ਸੁਰੱਖਿਆ, ਜੋ ਸੂਬੇ ਦੇ ਨਾਲ ਚੱਲੇਗਾ, ਸਾਡਾ ਸਮਰਥਨ ਉਹਨਾਂ ਨਾਲ ਹੀ ਹੈ। ਪਾਰਟੀ ਜਿਹੜੀ ਮਰਜ਼ੀ ਹੋਵੇ, ਪਰ ਜੋ ਸੂਬੇ ਕਹਿ ਲਓ ਕਿ ਜੋ ਸੂਬੇ ਦੀ ਚੰਗੀਅਤ ਦੀ ਗੱਲ ਕਰੇਗੀ, ਸਾਡਾ ਸਮਰਥਨ ਉਸ ਦੇ ਨਾਲ ਹੀ ਹੈ। ਉਹ ਸਮੇਂ ਦੇ ਉੱਤੇ ਚਾਹੇ ਕੋਈ ਵੀ ਪਾਰਟੀ, ਰਾਜਨੀਤਿਕ ਪਾਰਟੀ ਹੋ ਸਕਦੀ ਹੈ, ਜਿਸ ਦਾ ਮੈਨੀਫੈਸਟੋ ਸੂਬੇ ਦੀ ਭਲਾਈ ਦੇ ਲਈ, ਸਿਹਤ ਦੇ ਲਈ, ਸਿੱਖਿਆ ਦੇ ਲਈ ਵਧੀਆ ਰਹੇਗਾ, ਅਸੀਂ ਉਸ ਦੇ ਲਈ ਹਮੇਸ਼ਾ ਸਮਰਥਨ ਜਿਹੜਾ ਉਹ ਨਾਲ ਰਹੇਗਾ।
NSUI ਵੱਲੋਂ ਕਾਂਗਰਸ ਨੂੰ ਸਮਰਥਨ ਦੇਣ ਦੀ ਗੱਲ ਆਖੀ ਗਈ ਹੈ ਔਰ ਉਹ ਕਈ ਲੀਡਰਸ ਨੂੰ ਵੀ ਮਿਲੇ ਸੀਗੇ, ਜਿਹੜੇ ਵੀ ਯੂਥ ਸੀਗੇ, ਉਹਨਾਂ ਨੇ ਕਿਹਾ ਕਿ ਇਸ ਵਾਰ ਅਸੀਂ ਖੁੱਲ੍ਹ ਕੇ ਜਿਹੜਾ ਕਾਂਗਰਸ ਦਾ ਸਮਰਥਨ ਕਰਾਂਗੇ। ਤੁਹਾਡੇ ਵੱਲੋਂ ਕਿਹੜੀ ਪਾਰਟੀ ਦਾ ਸਮਰਥਨ?
ਦੇਖੋ, ਐਸਾ ਪਾਰਟੀ ਚਾਹੇ ਉਹ ਕਾਂਗਰਸ ਦੀ ਵੀ ਹੋ ਸਕਦੀ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ, ਭਾਜਪਾ ਵੀ ਹੋ ਸਕਦੀ ਹੈ। ਜਿਸ ਪਾਰਟੀ ਦਾ ਵਧੀਆ ਮੈਨੀਫੈਸਟੋ ਔਰ ਚੰਗੀ ਸਟੇਟ ਦੇ ਲਈ ਜੋ ਵੀ ਮੰਨ ਲਓ ਉਹਨਾਂ ਦੇ ਏਜੰਡੇ ਹੋਣਗੇ, ਸਾਡਾ ਸਮਰਥਨ ਉਹਨਾਂ ਦੇ ਨਾਲ ਹੋਏਗਾ। ਰਹੀ ਗੱਲ NSUI ਦੀ, ਤਾਂ ਮੈਂ ਕਹਿੰਦਾ ਉਹਨੂੰ ਵਿਦਿਆਰਥੀ ਜਥੇਬੰਦੀ ਤੁਸੀਂ ਆਖਣਾ ਜਿਹੜਾ ਉਹ ਬੰਦ ਕਰ ਦਿਓ। ਕਾਰਨ ਕੀ ਹੈ? ਕਿਉਂਕਿ ਉਹ ਵਿਦਿਆਰਥੀ ਜਥੇਬੰਦੀ ਘੱਟ, ਰਾਜਨੀਤਿਕ ਜਥੇਬੰਦੀ ਜ਼ਿਆਦਾ ਹੈ। ਕਿਉਂਕਿ ਜੋ ਕਿਸੇ ਨਾ ਕਿਸੇ ਇੱਕ ਪਾਰਟੀ ਦੇ ਨਾਲ ਚੱਲ ਰਹੀ, ਉਹ ਕਿਤੇ ਨਾ ਕਿਤੇ ਜਿੱਥੇ ਵਿਦਿਆਰਥੀਆਂ ਦੀ ਗੱਲ ਕਰਨੀ ਚਾਹੀਦੀ ਹੈ, ਅੱਜ punjab ਦੇ ਵਿੱਚ ਵਿਦਿਆਰਥੀ ਜਗਤ, ਸਿੱਖਿਆ ਜਗਤ ਇੰਨਾ ਹੋਏ, ਜਿੱਥੇ ਸਿੱਖਿਆ ਦੀ ਗੱਲ ਕਰਨੀ ਚਾਹੀਦੀ, ਉਹ ਰਾਜਨੀਤਿਕ ਗੱਲਾਂ ਕਰ ਰਹੀ, ਤੇ ਕਿਤੇ ਨਾ ਕਿਤੇ ਮੈਂ ਉਹਨੂੰ ਵਿਦਿਆਰਥੀ ਸੰਗਠਨ ਜਿਹੜਾ ਉਹ ਨਹੀਂ ਮੰਨਦਾ।
ਅਜੇ ਤੱਕ ਤੁਹਾਨੂੰ ਪ੍ਰੈਕਟੀਕਲੀ ਕਿਹੜੀ ਪਾਰਟੀ ਠੀਕ ਲੱਗੀ, ਜਿਹਨਾਂ ਦਾ ਮੈਨੀਫੈਸਟੋ ਵਧੀਆ, ਜਿਹਨਾਂ ਨੇ ਕੰਮ ਵੀ ਕੀਤਾ?
ਦੇਖੋ, ਐਸਾ ਕਿਹਾ ਹੈ ਕਿ ਹਰ ਪਾਰਟੀ ਦਾ ਕਿਤੇ ਨਾ ਕਿਤੇ ਆਪਣੇ ਆਪਣੇ ਮਨਸੂਬੇ, ਕਿਤੇ ਨਾ ਕਿਤੇ ਆਪਣੇ ਆਪਣੇ ਪੁਆਇੰਟਸ ਹੁੰਦੇ ਨੇ, ਪਰ ਵਿਦਿਆਰਥੀ ਪਰਿਸ਼ਦ ਦੀ ਮੈਂ ਤੁਹਾਨੂੰ ਦੱਸਿਆ ਕਿ ਸਾਡੀਆਂ ਦੋ ਅਸੀਂ ਪ੍ਰਸਤਾਵ ਵੀ ਪਾਸ ਕਰਾਂਗੇ, ਮਾਨਯੋਗ ਰਾਜਪਾਲ ਨੂੰ ਵੀ ਅਸੀਂ ਪ੍ਰਸਤਾਵ ਦੇਵਾਂਗੇ। ਕਿਤੇ ਨਾ ਕਿਤੇ ਜਿਹੜੀ ਪਾਰਟੀ ਮੰਨ ਲਓ ਸਾਡੀ ਮੰਗਾਂ ਵੀ ਚੱਕਦੀ ਰਹੇਗੀ ਤਾਂ ਅਸੀਂ ਉਹ ਕਰਾਂਗੇ। ਅਸੀਂ ਕੋਈ ਪਾਰਟੀ ਮੰਨ ਲਓ ਇਸ ਸਮੇਂ ਤਾਂ ਕੋਈ ਪਾਰਟੀ punjab ਦੇ ਵਿੱਚ ਕੋਈ ਕਹਿ ਲਓ ਕਿ ਚੰਗੀ ਗੱਲ ਤਾਂ punjab ਦੇ ਭਲੇ ਦੀ ਕੋਈ ਕਰ ਨਹੀਂ ਰਹੀ, ਪਿਛਲੇ ਅਸੀਂ ਕਿੰਨੇ ਸਾਲਾਂ ਤੋਂ ਦੇਖਦੇ ਹੀ ਆ ਹੀ ਰਹੇ ਹਾਂ। ਔਰ ਆਉਣ ਵਾਲੇ ਸਮੇਂ 'ਚ 2026 'ਚ ਜਦੋਂ ਇੱਕ ਲਹਿਰ ਚੱਲੇਗੀ, ਜੋ 'ਚ ਅਸੀਂ ਦੇਖਾਂਗੇ ਕਿ ਕਿਹੜੀ ਪਾਰਟੀ ਦਾ ਸੂਬੇ ਨੂੰ ਲੈ ਕੇ ਜਾਂ ਦੇਸ਼ ਨੂੰ ਲੈ ਕੇ ਕਿਹੜੀ ਪਾਰਟੀ ਜ਼ਿਆਦਾ ਸਜਗ ਹੈ, ਉਹਨਾਂ ਕਰਾਂਗੇ।
ਲੇਕਿਨ ਤੁਹਾਨੂੰ ਕੀ ਲੱਗਦਾ ਹੈਗਾ, ਜਦੋਂ ਇਲੈਕਸ਼ਨ ਆਉਂਦੇ ਆ, ਯੂਥ ਹੈ, ਪੜ੍ਹਿਆ ਲਿਖਿਆ ਵੀ ਯੂਥ ਹੈ, ਰੈਲੀਆਂ 'ਚ ਜ਼ਿਆਦਾ ਭੂਮਿਕਾ ਨਿਭਦੀ ਉਹਨਾਂ ਦੀ, ਕਿਉਂਕਿ ਰੈਲੀਆਂ ਦੇ ਵਿੱਚ ਯੂਥ ਜ਼ਿਆਦਾ ਚਾਹੀਦਾ ਹੁੰਦਾ ਲੀਡਰਾਂ ਨੂੰ, ਪਰ ਉਹ ਕਿਸੇ ਤਰੀਕੇ ਨਾਲ ਲੈ ਕੇ ਜਾਂਦੇ ਆ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਕਾਰਨ ਕੀ ਹੈ ਕਿ ਅਸੀਂ ਉਸ ਸੂਬੇ ਦੇ ਵਿੱਚ ਆ ਜਿਸ ਸੂਬੇ ਦਾ ਜਿਹੜਾ ਯੂਥ ਹੈ ਨਾ, ਚਾਹੇ ਉਹ ਆਜ਼ਾਦੀ ਦੀ ਲੜਾਈ ਹੋਵੇ, ਨਹੀਂ, ਸਾਡੇ ਸੂਬੇ ਦਾ ਯੂਥ ਦਾ ਜੋਸ਼ ਜ਼ਿਆਦਾ ਹੈ ਬਾਕੀ ਸੂਬੇ ਨਾਲੋਂ।
ਸਾਰੇ
ਸਾਡੀ ਤੁਸੀਂ ਦੇਖੋ, ਪਿਛਲੇ ਆਜ਼ਾਦੀ ਦੀ ਲੜਾਈ ਦੇ ਵਿੱਚ ਵੀ ਸਾਡਾ ਯੂਥ ਸਭ ਤੋਂ ਜ਼ਿਆਦਾ, ਸਾਡੇ ਯੂਥ ਨੇ ਹੀ ਭੂਮਿਕਾ ਨਿਭਾਈ ਹੈ। ਔਰ ਕੀ ਹੈ, ਅੱਜ ਦਾ ਯੂਥ ਜਿਹੜਾ ਹੈ ਉਹ ਕਹਿ ਲਓ ਕਿ ਇੱਕ ਨਵੀਂ ਚੀਜ਼ ਦੇ ਨਾਲ ਜੁੜਨਾ ਪਸੰਦ।
ਇਲੈਕਸ਼ਨ 'ਚ ਲੱਗਦਾ ਮਿਸਯੂਜ਼ ਹੁੰਦਾ ਹੈ?
ਬਿਲਕੁਲ, ਮਿਸਯੂਜ਼ ਕਿੰਨਾ ਨਹੀਂ ਹੁੰਦਾ ਜੀ। ਯੂਥ ਦਾ ਹੁੰਦਾ ਹੈ, ਐਸੇ ਲੋਕਾਂ ਦਾ ਹੁੰਦਾ ਹੈ ਜਿਨ੍ਹਾਂ ਨੂੰ ਕਿਆ ਕਹਿੰਦੇ ਨੇ, ਝੂਠ ਵਰਗਲਾ ਕੇ ਪਾਰਟੀ ਜਿਹੜੀ ਹੈ ਵੋਟ ਲੈਂਦੀ ਹੈ। ਬਿਲਕੁਲ ਹੁੰਦਾ ਇਲੈਕਸ਼ਨ ਦੇ ਵਿੱਚ ਯੂਥ ਦਾ ਜਿਹੜਾ ਉਹ, ਪਰ ਕਈ ਯੂਥ ਬਿਲਕੁਲ ਸੋਚ ਸਮਝ ਕੇ ਵੀ ਆਪਣੀ ਵੋਟ ਦਾ ਉਹ ਕਰਦਾ ਹੈ। ਔਰ ਮੈਂ ਤੁਹਾਨੂੰ ਦੱਸਾਂਗਾ ਕਿ ਅਸੀਂ ਜਦੋਂ 2026 ਜਦੋਂ ਇਲੈਕਸ਼ਨ ਆਉਣ ਲੱਗੇ ਤੇ ਐਸੇ ਤਰ੍ਹਾਂ ਪ੍ਰੈਸ ਵਾਰਤਾ ਕਰਾਂਗੇ ਔਰ ਸਾਡਾ ਇੱਕੋ ਹੀ ਟੀਚਾ ਰਹੇਗਾ ਕਿ ਵੋਟ ਚਾਹੇ ਜਿਹੜੀ ਮਰਜ਼ੀ ਪਾਰਟੀ ਨੂੰ ਪਾਏ ਯੂਥ, ਪਰ ਵੋਟ ਜਿਹੜੀ ਉਹ 100% ਜਿਹੜੀ ਹੋਣੀ ਚਾਹੀਦੀ। ਯੂਥ ਹੀ ਹੈ ਅੱਜ ਦੀ ਡੇਟ ਦੇ ਵਿੱਚ ਜਿਹੜਾ ਵੋਟ ਜਿਹੜਾ ਹੈ ਉਹ ਨੋਟਾ ਜ਼ਿਆਦਾ ਪਸੰਦ ਕਰ ਰਿਹਾ ਸੀ। Say NOTA, say no to NOTA, ਐਸੀ ਮੁਹਿੰਮ ਲੈ ਕੇ ਜਿਹੜਾ ਵਿਦਿਆਰਥੀ ਔਰ ਯੁਵਾ ਨੂੰ ਕਵਾਂਗੇ ਕਿ ਜਿਹੜੀ ਆਪਣੀ 100% ਜਿਹੜੀ ਹੈ ਵੋਟ ਜਿਹੜੀ ਉਹ ਪਾਣ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਪਾਣ, ਪਰ ਇੱਕ ਵਾਰੀ ਯੂਥ ਜਿਹੜਾ ਉਹ ਐਸੀ ਭੂਮਿਕਾ ਦੇ ਵਿੱਚ ਆਵੇ ਤਾਂ ਸਹੀ।
ABVP ਇੱਕ ਵੱਡਾ ਸੰਗਠਨ ਹੈ, ਇਹ ਵੀ ਤੁਸੀਂ ਇਸ ਵਾਰ ਮਾਰਾ ਮਾਰੀਆਂ, ਲੇਕਿਨ ਕੀ ਲੱਗਦਾ ਹੈ ਕਿ punjab ਦੇ ਇਲੈਕਸ਼ਨ ਦੇ ਵਿੱਚ ABVP ਕਿਵੇਂ ਦਾ ਇੱਕ ਰੋਲ ਅਦਾ ਕਰੇਗਾ ਔਰ ਲੋਕਾਂ ਨੂੰ ਤੁਸੀਂ ਆਪ ਜਾ ਕੇ ਮਿਲੋਗੇ, ਕਿਵੇਂ ਉਹਨਾਂ ਨੂੰ ਜਿਹੜਾ ਇਲੈਕਸ਼ਨ ਨੂੰ ਲੈ ਕੇ ਸੁਚੇਤ ਕਰੋਗੇ?
ਬਿਲਕੁਲ, ABVP
ਔਰ ਇਹ ਪਾਰਟੀ ਲਈ ਹੋਏਗਾ ਕਿ ਕਿਸੇ ਲੀਡਰ ਲਈ ਹੋਏਗਾ?
ABVP ਜਦੋਂ ਵੀ ਇਲੈਕਸ਼ਨ ਆਉਂਦੇ ਨੇ, ਜਦੋਂ ਵੀ ਚੋਣ ਕਿਸੇ ਵੀ ਸੂਬੇ ਦੇ ਵਿੱਚ ਆਉਂਦੀ ਹੈ, ਚਾਹੇ ਉਹ ਚੋਣ ਦੇਸ਼ ਦੀ ਹੋਵੇ, ABVP ਦਾ ਸਿਰਫ ਇੱਕੋ ਹੀ ਜਿਹੜਾ ਨਾਰਾ ਔਰ ਇੱਕੋ ਹੀ ਰਹਿੰਦਾ ਹੈ ਕਿ ਜੋ ਵੀ ਹੈ, vote, say no to NOTA, vote ਦਾ ਜਿਹੜਾ ਅਧਿਕਾਰ ਹੈ ਉਹ ਪੂਰਾ ਕਰੋ। ਵੋਟ ਉਹਨੂੰ ਹੀ ਪਾਓ ਜਿਹੜਾ ਪਹਿਲੇ ਤੁਹਾਡੇ ਮਹੱਲੇ ਦੀ, ਫਿਰ ਤੁਹਾਡੇ ਸ਼ਹਿਰ ਦੀ ਔਰ ਫਿਰ ਤੁਹਾਡੇ ਸੂਬੇ ਦੀ, ਇਹ ਤਿੰਨ ਚੀਜ਼ਾਂ ਨੂੰ ਜਿਹੜਾ ਦੇਖਦਾ ਉਸੇ ਲੀਡਰ ਨੂੰ ਪਾਓ। ਅਸੀਂ ਕਿਸੇ ਵੀ ਪਾਰਟੀ ਦਾ ਝੰਡਾ, ਕਿਸੇ ਵੀ ਲੀਡਰ ਦਾ ਝੰਡਾ ਬਿਲਕੁਲ ਵੀ ਨਹੀਂ ਚੱਕ ਕੇ ਜਿਹੜਾ ਚੱਲਦੇ। ABVP ਦਾ ਸਿਰਫ ਇੱਕੋ ਹੀ ਹੈ ਕਿ ਵੋਟਰ ਨੂੰ ਜਿਹੜਾ ਜਾਗਰੂਕ ਕਰਨਾ ਆ, ਉਸ ਦੀ ਵੋਟਰ ਨੂੰ ਦੱਸਣਾ ਕਿ ਉਸ ਦੀ ਕੀ ਅਹਿਮੀਅਤ ਹੈ ਉਸ ਦੀ ਵੋਟ ਦੀ। ਇਸ ਨੂੰ ਲੈ ਕੇ ABVP ਪੂਰੇ ਦੇਸ਼ ਭਰ ਵਿੱਚ ਚਲਾਉਂਦੀ ਹੈ।
ਤਾਂ ਜਿਵੇਂ ਇਲੈਕਸ਼ਨ ਦੇ ਵਿੱਚ ਸੰਗਠਨ ਵੀ ਆਪਣੇ ਉਮੀਦਵਾਰ ਖੜੇ
ਯੂਥ ਦੀ ਗੱਲ ਕਰੀਏ,
ਨਹੀਂ, ਵਿਦਿਆਰਥੀ ABVP ਤਾਂ ਵਿਦਿਆਰਥੀ ਕੌਂਸਲਾਂ 'ਚ ਲੜੇਗੀ।
ਠੰਡੇ ਹੋ ਸਕਦੇ ਆ ਨਾ, ਕੋਈ ਵੀ ਲੜ ਸਕਦਾ ਹੈ ਜੇ ਨੀਟੂ ਸ਼ਟਰਾਂ ਵਾਲਾ ਲੜ ਸਕਦਾ ਹੈ ਤੇ ਸੰਗਠਨ ਤੋਂ ਬਹੁਤ।
ਹਾਂ, ਅਸੀਂ ਔਰ ਤੁਸੀਂ ਪੁੱਛਿਆ ਕਿ ਐਸਾ ਕਿ ਤੁਸੀਂ ਗੱਲ ਕਹੀ ਕਿ ਵਿਦਿਆਰਥੀ ਪਰਿਸ਼ਦ ਇਲੈਕਸ਼ਨਾਂ 'ਚ ਕੀ ਕਰੇਗਾ, ਕਿਸ ਪਾਰਟੀ ਨੂੰ ਪਾਏਗਾ, ਔਰ ਅਸੀਂ ਉਸ ਪਾਰਟੀ ਨੂੰ ਜ਼ਰੂਰ ਪਾ ਦਾਂਗੇ ਜਿਹੜੀ ਪਾਰਟੀ ਆਪਣੇ ਮੈਨੀਫੈਸਟੋ 'ਚ ਪਹਿਲੀ ਲਾਈਨ ਇਹ ਕਰਦੇ ਕਿ ਮੈਂ punjab ਦੇ ਵਿੱਚ ਸਟੂਡੈਂਟ ਇਲੈਕਸ਼ਨ ਜਿਹੜੇ ਕੌਂਸਲ ਸ਼ੁਰੂ ਕਰਨ ਜਾ ਰਿਹਾ ਵਾਂ, ਚਾਹੇ ਉਹ ਪਾਰਟੀ ਕੋਈ ਵੀ ਹੋਵੇ, ABVP ਉਹਨੂੰ ਜ਼ਰੂਰ ਵੋਟ ਪਾ ਦੇਗੀ।
ਯੂਥ ਦੀ ਗੱਲ ਕਰੀਏ, ਪੋਲਿਟਿਕਸ ਦੀ ਗੱਲ ਕਰੀਏ ਤੇ ਅੱਜ ਪੜ੍ਹਿਆ ਲਿਖਿਆ ਯੂਥ ਜਿਹੜਾ ਆ, ਉਹ ਵੀ ਆਪਣੀ ਜਿਸ ਵੇਲੇ ਇਲੈਕਸ਼ਨ ਆਉਂਦੇ ਨੇ, ਵੋਟ ਦਾ ਜਿਹੜਾ ਉਹ ਸਹੀ ਇਸਤੇਮਾਲ ਨਹੀਂ ਕੀਤਾ ਜਾਂਦਾ, ਉਹ ਦੂਜੇ ਲੋਕਾਂ ਦੇ ਹੱਥਾਂ ਵਿੱਚ ਖੇਡਦੇ ਨਜ਼ਰ ਆਉਂਦੇ ਨੇ। ਉਹਦੇ ਬਾਰੇ ਕੀ ਕਹਿਣਾ?
ਕਾਰਨ ਹੈ ਕਿ ਅੱਜ ਦੀ ਜਿਹੜੀ ਕਹਿ ਲਓ ਦੁਨੀਆ ਦੇ ਵਿੱਚ ਲੋਕ ਹੈ ਜਾਂ ਯੂਥ ਹੈ ਜਾਂ ਮੰਨ ਲਓ ਮੈਂ ਵੀ ਆ, ਤਾਂ ਇੱਕ ਭੇਡ ਚਾਲ ਜਿਹੜੀ ਉਹ ਚੱਲਦੀ ਜਿਹੜੀ ਨਜ਼ਰ ਆ ਰਹੀ ਹੈ। ਔਰ ਯੂਥ ਦੇ ਵਿੱਚ ਤਾਂ ਤੁਸੀਂ ਵੋਟ ਛੱਡੋ, ਤੁਸੀਂ ਅਗਰ ਪੜ੍ਹਾਈ ਦੀ ਗੱਲ ਵੀ ਕਰੋ ਨਾ, ਪਲੱਸ 2 ਤੋਂ ਬਾਅਦ ਬੱਚਾ, ਅਗਰ ਬੱਚੇ ਦਾ ਮਨ ਨੋਨ ਮੈਡੀਕਲ ਕਰਨ ਦਾ, ਪਰ ਨਾਲ ਦਾ ਦੋਸਤ ਦਾ ਮੈਡੀਕਲ ਰੱਖਣਾ ਚਾਹੁੰਦਾ, ਤਾਂ ਉਹ ਸ਼ਿਪ ਰੇਸ ਐਸੀ ਬਣ ਜਾਂਦੀ ਕਿ ਮੈਂ ਤਾਂ ਮੰਮੀ ਮੈਡੀਕਲ ਹੀ ਕਰਨੀ ਹੈ, ਜਦਕਿ ਬੱਚਾ ਨੋਨ ਮੈਡੀਕਲ ਦੇ ਵਿੱਚ ਜ਼ਿਆਦਾ ਉਹ ਰਹਿੰਦਾ ਹੈ।
ਉਹ ਐਸੀ ਜਿਹੜੀ ਕਹਿ ਲਓ ਇਸ ਨੂੰ ਮਾਨਸਿਕਤਾ ਨੂੰ ਹੌਲੀ ਹੌਲੀ ABVP ਇੱਥੇ ਅਵੇਅਰ ਜਿਹੜੇ ਕੈਂਪੇਨ ਜਿਹੜੇ ਸ਼ੁਰੂ ਕਰੇਗੀ, ਉਹ ਵੀ ਉਸ ਤੇ ਵੀ ਗੱਲ ਕਰਾਂਗੇ, ਵੈਬੀਨਾਰ ਸ਼ੁਰੂ ਕਰੇਗੀ ਔਰ ਵਿਦਿਆਰਥੀਆਂ ਨੂੰ ਦੱਸੇਗੀ। ਬਾਕੀ ਗੱਲ ਕੀ ਹੈ ਕਿ ਅਸੀਂ ਸਾਡਾ ਕਹਿਣਾ ਔਰ ਸਮਝਾਉਣਾ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚ ਜਾਂਦਾ ਹੈ, ਪਰ ਮੈਨੂੰ ਲੱਗਦਾ ਕਿ ਜਿਹੜਾ ਲੋਕਤੰਤਰ ਦਾ ਚੌਥਾ ਮੀਡੀਆ ਸਤੰਭ ਇੱਥੇ ਬੈਠਾ, ਆਪ ਦੀ ਗੱਲ ਜਿਹੜੀ ਉਹ ਵਿਦਿਆਰਥੀਆਂ ਤੱਕ ਜਿਹੜੀ ਹੈ, ਯੂਥ ਤੱਕ ਜਲਦੀ ਪਹੁੰਚਦੀ ਹੈ, ਕਿਉਂਕਿ ਇੱਕ ਅੱਜ ਦੀ ਡੇਟ ਦੇ ਵਿੱਚ ਇੱਕ ਯੂਥ ਹੀ ਹੈ ਜਿਹੜਾ ਤਿੰਨੋਂ ਚੀਜ਼ਾਂ ਕਰਦੀਆਂ ਪਸੰਦ ਕਰਦਾ ਹੈ, ਪੜ੍ਹਨਾ ਵੀ, ਦੇਖਣਾ ਵੀ ਔਰ ਸੁਣਨਾ ਵੀ। ਕਿਉਂਕਿ ਅੱਜ ਦੀ ਡੇਟ 'ਚ ਤੁਸੀਂ ਦੇਖੋ ਕਿ ਪੜ੍ਹਨਾ ਜਿਹੜਾ ਹੈ ਉਹ ਬੜਾ ਲੋਕ ਜਿਹੜਾ ਘਟਾ ਬੈਠੇ ਹੈ, ਦੇਖਣਾ ਔਰ ਸੁਣਨਾ ਉਹਨਾਂ ਨੂੰ ਪਸੰਦ ਹੈ, ਪਰ ਯੂਥ ਹੀ ਇੱਕ ਹੈ ਕਿ ਜਿਹੜਾ ਪੜ੍ਹਨਾ ਵੀ ਪਸੰਦ ਕਰਦਾ ਹੈ, ਦੇਖਣਾ ਵੀ ਪਸੰਦ ਕਰਦਾ ਔਰ ਸੁਣਨਾ ਵੀ ਪਸੰਦ ਕਰਦਾ ਹੈ। ਤੋ ਕਿਤੇ ਨਾ ਕਿਤੇ 2027 ਔਰ ਦੇਸ਼ ਦੇ ਯੁਵਾ ਦੇ ਵਿੱਚ ਆਪ ਸਭ ਦਾ ਵੀ ਓਨਾ ਕੁ ਰੋਲ ਜਿਹੜਾ ਹੈ, ਮਤਲਬ ਸਾਡੇ ਤੋਂ ਜ਼ਿਆਦਾ ਰੋਲ ਆਪ ਸਭ ਦਾ ਹੀ ਰਹਿਣ ਵਾਲਾ ਹੈ।
ਵਿਦਿਆਰਥੀਆਂ ਦਾ ਕਹਿਣਾ ਵੀ ਹੈ ਕਿ ਕਾਲਜ ਦਾ ਵੀ ਕਿ ਇਹ RSS ਦੀ ਜਿਹੜੀ ਅਖਿਲ ਭਾਰਤੀ ਪਰਿਸ਼ਦ ਹੈ, ਇਹ RSS ਦੇ ਏਜੰਡੇ ਤੇ ਚੱਲਦੀ ਹੈ, ਉਹਨਾਂ ਦਾ ਹੀ ਪਿੱਛੇ ਇਹਨਾਂ ਨੂੰ ਸਪੋਰਟ ਹੈ।
ਨਹੀਂ, ਐਸਾ ਹੈ, ਮੈਂ ਆਪ ਸਭ ਨੂੰ ਇਸ ਮੰਚ ਤੇ ਕਹਿਣਾ ਚਾਹੁੰਦਾ ਵਾਂ ਕਿ RSS ਜਿਹੜੀ ਉਹ ਸਾਡੀ ਵਿਦਿਆਰਥੀ ਜਥੇਬੰਦੀ ਨੂੰ ਨਹੀਂ ਚਲਾਉਂਦੀ ਹੈ। RSS ਦਾ ਸਾਡੀ ਵਿਦਿਆਰਥੀ ਜਥੇਬੰਦੀ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ।
ਸਪੋਰਟ ਹੈ ਉਹਨਾਂ ਦਾ?
ਦੇਖੋ, ਐਸਾ ਇੱਕ ਪਰਿਵਾਰ ਦੇ ਵਿੱਚ ਵੱਡਾ ਭਰਾ, ਛੋਟਾ ਭਰਾ, ਔਰ ਮੰਨ ਲਓ ਇਹਨਾਂ ਦੇ ਵਿਚਾਰ ਵੀ ਅਗਰ ਸਾਡੇ ਵਾਲੇ ਆ, ਸਾਡੇ ਵਿਚਾਰ ਵੀ ਇਹਨਾਂ ਵਾਲੇ, ਤਾਂ ਅਸੀਂ ਰਲ ਕੇ ਇੱਕ ਵਿਚਾਰ ਕਰ ਸਕਦੇ ਹਾਂ। ਔਰ ਕੋਈ ਵੀ ਹੋ ਸਕਦਾ ਹੈ, ਚਾਹੇ ਇੱਥੇ ਪੱਤਰਕਾਰ ਵੀ ਐਸੇ ਵਿਚਾਰਾਂ ਵਾਲਾ ਜਿਸ ਨਾਲ ਸਾਡੇ ਵਿਚਾਰ ਮਿਲਦੇ ਹੋਣ, ਅਸੀਂ ਉਸ ਨਾਲ ਵੀ ਚੱਲਣ ਨੂੰ ਤਿਆਰ ਹਾਂ। ਤਾਂ ਉਹਦੇ ਵਿੱਚ
ਅੱਛਾ, ਬੀਜੇਪੀ ਨਾਲ
ਬਿਲਕੁਲ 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 ਵੀ ਨਹੀਂ ਜੀ, ਬੀਜੇਪੀ ਨਾਲ
ਅਸੀਂ ਦੇਖਿਆ ਬੀਜੇਪੀ ਦੀ ਜਦੋਂ ਇਲੈਕਸ਼ਨ ਕਲੀਅਰ ਹੁੰਦੀ ਨਾ, ਉਹਦੇ ਵਿੱਚ ABVP ਦੇ ਸਟੂਡੈਂਟ ਨਜ਼ਰ ਆਉਂਦੇ।
ਨਾ ਨਾ, ਬਿਲਕੁਲ ਵੀ ਨਹੀਂ। ਸਾਡਾ ABVP ਨਾਲ, ਬੀਜੇਪੀ ਦਾ ABVP ਨਾਲ ਕੋਈ ਲੈਣਾ ਦੇਣਾ ਨਹੀਂ, ਔਰ ਨਾ ਹੀ ABVP ਦਾ ਬੀਜੇਪੀ ਨਾਲ। ਬੀਜੇਪੀ ਦੀ ਆਪਣੀ ਸਟੂਡੈਂਟ ਵਿੰਗ ਜਾਂ ਆਪਣਾ ਯੂਥ ਵਿੰਗ ਹੋਏਗਾ, ਪਰ ਸਾਡਾ ਔਰ ਸਾਡਾ ਕਦੀ ਵੀ ਕੋਈ ਤੁਸੀਂ ਮੈਂਬਰ ਜਾਂ ਕਾਰਜਕਰਤਾ, ਹਾਂ, ABVP ਚੋਂ ਨਿਕਲ ਕੇ ਬੀਜੇਪੀ 'ਚ ਜਾਏ, ਉਸ ਦੀ ਕੋਈ ਗਾਰੰਟੀ ਨਹੀਂ, ਜਾਂ ABVP ਚੋਂ ਨਿਕਲ, ਹਾਂ।
ਰਿਲੇਸ਼ਨ ਹੈ, ਨੌ ਮਾਸ ਵਾਲਾ ਰਿਸ਼ਤਾ ਹੈ?
ਨਹੀਂ, ਐਸਾ ਕੁਝ ਨਹੀਂ ਹੈ।
ਕੇਂਦਰ ਸਰਕਾਰ
ਨੌ ਮਾਸ ਦਾ ਨਹੀਂ ਕਹਿ ਸਕਦੇ ਰਿਸ਼ਤਾ ਐਸਾ ਨਹੀਂ।
ਵਿਦਿਆਰਥੀਆਂ ਦੇ ਲਈ ਜਿਹੜੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ।
ਜਿਵੇਂ ਤੁਸੀਂ punjab ਸਰਕਾਰ ਦੀ ਗੱਲ ਕੀਤੀ ਹੈ ਜਾਂ ਪੂਰੀ ਸਟੇਟ ਦੀ ਗੱਲ ਕਰੀਏ, ਆਲ ਓਵਰ ਇੰਡੀਆ ਦੀ ਗੱਲ ਕਰੀਏ।
ਦੇਖੋ, ਕੇਂਦਰ ਸਰਕਾਰ ਦੀਆਂ ਕੁਝ ਐਸੀ ਨੀਤੀਆਂ ਜਿਸ ਨੂੰ ਲੈ ਕੇ ABVP ਵੀ ਜਿਹੜਾ ਇੱਕ ਸੰਘਰਸ਼ ਲੰਬੇ ਸਮੇਂ ਤੋਂ ਕਰਦਾ ਆ ਰਿਹਾ ਸੀਗਾ। ABVP ਨੇ ਆਪਣੇ ਸੰਘਰਸ਼ ਦੇ ਵਿੱਚ ਕਿਹਾ ਕਿ ਇਹ ਕਿਸੇ ਵੀ ਥਾਂ ਦੇ ਵਿੱਚ ਇੱਕ ਵਿਧਾਨ, ਇੱਕ ਨਿਸ਼ਾਨ ਹੋਣਾ ਚਾਹੀਦਾ ਹੈ। ਤਾਂ 370 ਹਟੀ ਤਾਂ ਸਾਡੀ ਮੰਗ ਸੀਗੀ। ABVP ਨੇ 1984 ਦੇ ਵਿੱਚ ਹੀ ਲੜਾਈ ਜਿਹੜੀ ਹੈ ਲੜਨੀ ਸ਼ੁਰੂ ABVP ਨੇ ਸ਼ੁਰੂ ਕੀਤੀ ਸੀਗੀ।
ਇਹ ਮੰਗ ABVP ਦੀ ਸੀ?
ਅਗਰ ਤੁਸੀਂ ਇਤਿਹਾਸ ਦੁਬਾਰਾ ਇੱਕ ਵਾਰੀ ਦੇਖੋਗੇ ਵੀ, ਪੜ੍ਹੋਗੇ ਵੀ, ਮੈਂ ਉਸ ਦੀ ਤੁਹਾਨੂੰ ਡਾਕੂਮੈਂਟਰੀ ਵੀ ਦਊਂ, ਜੇ ਤੁਸੀਂ ਕਹੋਗੇ, ਇੱਕ ਆਰਟੀਕਲ ਵੀ ਹੁੰਦਾ ਹੈ। ਤਾਂ ABVP ਦੀ ਹੀ ਬਾਅਦ ਚ ਕਿਸੇ ਰਾਜਨੀਤਿਕ ਪਾਰਟੀ ਨੇ, ਕਿਸੇ ਰਾਜਨੀਤਿਕ ਪਾਰਟੀ ਕੋਲ ਅਸੀਂ ਗਏ ਤਾਂ ਉਸਨੇ ਮੰਨੀ, ਤਾਂ ਉਸਨੇ ਕਰਤੀ। ਔਰ ਦੂਸਰਾ, ABVP ਨੇ 1980 ਦੇ ਵਿੱਚ ਹੀ ਕਿਹਾ ਕਿ
ABVP ਡਿਮਾਂਡ ਕਰਦੀ ਹੈ ਕੋਈ ਮੰਗ ਨਹੀਂ ਹੈ।
ਉਹ ਤਾਂ ਕੋਈ ਵੀ ਸਰਕਾਰ ਹੋਵੇ, ਅਸੀਂ ਪਿਛਲੀ ਕਾਂਗਰਸ ਦੀ ਸਰਕਾਰ ਸੀਗੀ, ਮਾਨਯੋਗ ਕੈਪਟਨ ਅਮਰਿੰਦਰ ਸਿੰਘ ਜੀ ਆਪਣੇ ਮੁੱਖ ਮੰਤਰੀ ਸੀਗੇ। 2019 ਦੇ ਵਿੱਚ ਸਾਡੀ ਮੰਗ ਸੀਗੀ ਕਿ ਜਿਹੜੇ ਐਸਸੀ ਵਿਦਿਆਰਥੀ ਹੈ, ਉਹਨਾਂ ਦੀ ਸਕਾਲਰਸ਼ਿਪ ਨੂੰ ਲੈ ਕੇ, ਅਗਰ ਤੁਹਾਨੂੰ ਯਾਦ ਹੈ, 2018-19 ਦੇ ਵਿੱਚ punjab ਦੇ ਵਿੱਚ ਬੜਾ ਬੜਾ ਉਹ ਚੱਲਦਾ ਆ ਰਿਹਾ ਸੀਗਾ।
ਪੜ੍ਹਾਈ ਬਹੁਤ ਜ਼ਬਰਦਸਤ ਹੈ।
ਤੋ ABVP ਨੇ ਵਿਧਾਨ ਸਭਾ ਦਾ ਘਿਰਾਵ ਕੀਤਾ ਔਰ ਪਹਿਲੀ ਮੰਗ ਕੀਤੀ ਕਿ ਜਿਹੜਾ ਸਕਾਲਰਸ਼ਿਪ ਹੈ, ਉਹ ਡਾਇਰੈਕਟ ਬੈਨੀਫਿਟ ਟ੍ਰਾਂਸਫਰ ਵਿਦਿਆਰਥੀ ਨੂੰ ਹੋਣਾ ਚਾਹੀਦਾ।
ਉਹਦੇ ਵਿੱਚ ABVP
ਔਰ ਅੱਜ ਦੀ ਡੇਟ 'ਚ ਤੁਸੀਂ ਦੇਖ ਲਓ ਕਿ
ਇੱਕ ਆਖਰੀ ਸਵਾਲ ਮੇਰਾ, ਇੱਕ ਪਾਸੇ ABVP ਸੰਗਠਨ ਹੈ, SUI ਵੀ, ਹੋਰ ਵੀ ਸੰਗਠਨ ਹੈ ਯੂਥ ਦੇ। ਜਦੋਂ ਇਲੈਕਸ਼ਨ ਆਉਂਦੇ ਆ, ਸੰਗਠਨ ਇਕੱਠੇ ਕਿਉਂ ਨਜ਼ਰ ਆਉਂਦੇ, ਯੂਥ ਅਲੱਗ ਕਿਉਂ ਹੁੰਦਾ ਤੇ ਸੋਚ ਅਲੱਗ ਕਿਉਂ ਹੁੰਦੀ ਹੈ?
ਕਾਰਨ ਕਿਸੇ ਨਾ ਕਿਸੇ, ਮੰਨ ਲਓ ਸਾਡੀ ਆਪਣੀ ਵਿਚਾਰਧਾਰਾ ਹੈ, ਐਨਐਸਯੂਆਈ ਦੀ ਆਪਣੀ ਵਿਚਾਰਧਾਰਾ ਹੈ, ਅਸੀਂ ਦੇਸ਼ ਨੂੰ, ਸਿੱਖਿਆ ਨੂੰ ਪਹਿਲ ਦਿੰਦੇ ਆ। ਐਨਐਸਯੂਆਈ ਦਾ ਕੋਈ ਹੋਰ ਏਜੰਡਾ ਹੋਏਗਾ, ਮੈਂ ਨਹੀਂ ਜਾਣਦਾ ਕਿ ਮੈਂ ਐਨਐਸਯੂਆਈ ਦਾ ਕਾਰਕੁਨ ਨਹੀਂ ਆ। ਤਾਂ ਹਰ ਬੰਦੇ ਦਾ ਆਪਣਾ ਆਪਣਾ ਏਜੰਡਾ ਹੈ।
ਚਲੋ, ਇਹ ਮੰਨਿਆ ਜਾ ਸਕਦਾ ਕਿ ਉਹ ਕਿਸੇ ਦੇ ਹੱਥਾਂ 'ਚ ਖੇਡਦੇ, ਤੁਸੀਂ ਕਿਸੇ ਦੇ ਹੱਥਾਂ 'ਚ ਖੇਡਦੇ ਹੋ, ਸਾਰੇ ਕਿਸੇ ਦੇ।
ਨਹੀਂ ਨਹੀਂ, ਅਸੀਂ ਕਿਸੇ ਦੇ ਹੱਥਾਂ 'ਚ ਨਹੀਂ ਖੇਡਦੇ। ਤੁਸੀਂ ਕੱਲ ਕਹੋ।
ਉਹਨਾਂ ਨੇ ਆਉਣਾ, ਉਹਨਾਂ ਨੇ ਕਹਿਣਾ ਉਹ ਖੇਡਦੇ ਆ।
ਨਹੀਂ ਨਹੀਂ, ਬਿਲਕੁਲ ਵੀ ਨਹੀਂ, ਉਹ ਸਾਬਿਤ ਕਰ ਦੇ।
ਸਰ, ਉਹ ਇਲੈਕਸ਼ਨ ਇਲੈਕਸ਼ਨ 'ਚ ਯੂਥ ਨਜ਼ਰ ਆਉਂਦਾ ਹੈ ਸਰ। ਮੈਂ ਤੁਹਾਨੂੰ ਦੱਸਿਆ ਰੈਲੀਆਂ ਦਾ ਕੀ ਮਤਲਬ ਹੁੰਦਾ ਜੀ।
ਨਹੀਂ ਨਹੀਂ, ਬਿਲਕੁਲ ਰੈਲੀਆਂ।
ਰੈਲੀ ਕਰਦੇ ਹੋ, ਲੀਡਰਾਂ ਲਈ ਜਾਂਦੇ ਹੋ, ਲੋਕਾਂ ਦੇ ਘਰਾਂ 'ਚ ਜਾ ਕੇ ਉਹਨਾਂ ਨੂੰ ਸਮਝਾਉਂਦੇ ਥੋੜੀ ਵੋਟਿੰਗ ਲਈ, ਉਦੋਂ ਸਿਰਫ ਰੈਲੀ ਲਈ।
ਦੇਖੋ ਦੇਖੋ, ਸਾਡੀ ਜਿਹੜੀ ਰੈਲੀ ਕਹਿ ਲਓ ਜਾਂ ਸਾਡਾ ਜਿਹੜੀ ਵੀ ਮੁਹਿੰਮ ਹੈ ਨਾ, ਉਹ ਵੋਟਰ ਜਾਗਰੂਕ ਕਰਨ ਲਈ ਹੈ। ਬਾਕੀ ਮੈਂ ਕਿਸੇ ਵੀ ਵਿਦਿਆਰਥੀ ਜਥੇਬੰਦੀ ਦਾ ਨਹੀਂ ਕਹਿ ਸਕਦਾ।
ABVP ਨੇ ਕਦੇ ਰੋਜ਼ਗਾਰ ਦੀ ਮੰਗ ਕੀਤੀ ਆ ਵਿਦਿਆਰਥੀਆਂ ਦੇ ਕਿ ਇਸ ਵੇਲੇ ਜਿਹੜੀ ਜ਼ਰੂਰਤ, ਕਿਉਂਕਿ ਡਿਗਰੀਆਂ ਕਰ ਕਰਕੇ ਜਾ ਰਿਹਾ ਯੂਥ, ਵਿਦੇਸ਼ਾਂ ਨੂੰ ਜਾ ਰਿਹਾ punjab ਦਾ ਯੂਥ, ਚਾਹੇ ਪੂਰੀ ਇੰਡੀਆ ਤੋਂ ਗੱਲ ਕਰੀਏ, ਬਾਹਰ ਲੋਕੀ ਦੁਬਈ ਦੇ ਵਿੱਚ ਜਾਂ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ, ਉੱਥੇ ਉਹਨਾਂ ਦਾ ਸ਼ੋਸ਼ਣ ਵੀ ਹੁੰਦਾ।
ਬਿਲਕੁਲ। ਬਿਲਕੁਲ, ABVP ਨੇ
ਤੇ ਉਹਦੇ ਲਈ ਕਦੇ ABVP ਨੇ ਜੇ ਕਦੇ ਮੰਗ ਰੱਖੀ ਹੈ ਜਾਂ ਉਠਾਈ ਹੈ ਜਾਂ ਕਿੱਦਾਂ, ਤਾਂ ਇਹ ਕਿਦੋਂ ਕਿਹੜੇ ਕਿਹੜੇ ਵੇਲੇ ਸੰਘਰਸ਼
ਮੈਂ ਉਹੀ ਉਹੀ ਦੱਸ, ABVP ਨੇ ਬਿਲਕੁਲ ਇਸ ਚੀਜ਼ ਦੇ ਉੱਤੇ ਮੰਗ ਰੱਖੀ ਹੈ। ਸਮੇਂ-ਸਮੇਂ ਦੇ ਵਿੱਚ ਕੇਂਦਰ ਦੀ ਸਰਕਾਰ ਦਾ, ਕੇਂਦਰ ਦੇ ਵਜ਼ੀਰਾਂ ਨਾਲ ਅਸੀਂ ਆਪਣਾ ਜਿਹੜਾ ਮੰਗ ਪੱਤਰ ਵੀ ਸੌਂਪਿਆ ਔਰ ਸੂਬੇ ਦੇ ਵਜ਼ੀਰਾਂ ਨੂੰ ਵੀ ਮੰਗ ਪੱਤਰ ਸੌਂਪਿਆ। ਪਰ ਕਿਤੇ ਨਾ ਕਿਤੇ ਜਦੋਂ ਮੰਗ ਪੱਤਰ ਸੌਂਪਦੇ ਆ ਔਰ ਇੱਕ ਧਰਨਾ ਪ੍ਰਦਰਸ਼ਨ ਵੀ ਕੀਤਾ, ਤੇ ਬਾਅਦ ਚ ਜਦੋਂ ABVP ਦਾ ਵਫਦ ਮਿਲਦਾ ਤੇ ਇੱਕ ਟੇਬਲ ਤੇ ਡਿਸਕਸ਼ਨ ਹੁੰਦੀ ਹੈ, ਤਾਂ ਸਰਕਾਰ punjab ਸੂਬੇ ਦੀ ਹੋਵੇ ਚਾਹੇ ਦੇਸ਼ ਦੀ ਹੋਵੇ, ਤਾਂ ਉਹਨਾਂ ਦਾ ਕਹਿਣਾ ਇਹੀ ਹੈ ਕਿ ਜਨਸੰਖਿਆ ਨੂੰ ਲੈ ਕੇ ਔਰ ਸਭ ਚੀਜ਼ਾਂ ਨੂੰ ਲੈ ਕੇ ਸਰਕਾਰ ਕਿਤੇ ਨਾ ਕਿਤੇ ਵਿਫਲ ਹੈ, ਕੋਈ ਹੋਰ ਏਜੰਡਾ ਜਿਹੜਾ ਕੋਈ ਹੋਰ ਪਲੇਟਫਾਰਮ ਲੈ ਕੇ ਆਓ। ਤਾਂ ABVP ਨੇ ਮੰਗ ਰੱਖੀ ਕਿ ਠੀਕ ਹੈ, ਅਸੀਂ ਰੁਜ਼ਗਾਰ ਜਿਹੜਾ ਸਰਕਾਰ ਜਿਹੜੀ ਹੈ ਨਹੀਂ ਦੇ ਸਕਦੀ, ਪਰ ਜਿਹੜਾ ਇਨੋਵੇਸ਼ਨ ਹੱਬ, ਇੰਟਰਪ੍ਰੈਨਿਓਰਸ਼ਿਪ ਜਿਹੜੀ ਹੈ, ਉਹ ABVP ਦੀ ਹੀ ਮੰਗ ਹੈ ਕਿ ਸਵੈ ਰੋਜ਼ਗਾਰ ਜਿਹੜਾ ਹੈ ਉਹ ਸ਼ੁਰੂ ਕੀਤਾ ਜਾਏ। ਔਰ ਸਰਕਾਰ ਜਿਹੜੀ ਹੈ, ਜਿਹੜਾ ਵੀ ਬੱਚਾ ਆਪਣਾ ਸਟਾਰਟਅਪ ਪਲਾਨ ਲੈ ਕੇ ਆਉਂਦਾ, ਸਰਕਾਰ ਉੱਥੇ ਫੰਡ ਦੀ ਤਾਂ ਉਹ ਕਰ ਸਕਦੀ ਹੈ। ਔਰ ABVP ਨੇ ਇਸ ਨੂੰ ਲੈ ਕੇ ਸਵਿਸ਼ਕਾਰ ਨਾਮ ਦਾ ਇੱਕ ਪਲੇਟਫਾਰਮ ਜਿਹੜਾ ਤਿਆਰ ਕੀਤਾ ਔਰ
ਜਿਹੜਾ ਪਕੌੜੇ ਕੱਢਣ ਦੀ
ਸਰ, ਯੂਥ ਕਿਉਂ ਨਹੀਂ ਇਕੱਠਾ ਨਜ਼ਰ ਆਉਂਦਾ, ਸੋਚ ਕਿਉਂ ਨਹੀਂ ਇਕੱਠੀ ਨਜ਼ਰ ਆਉਂਦੀ? ਕਿਉਂਕਿ ਸੰਗਠਨ ਅਲੱਗ ਹੋ ਗਏ ਆ, ਪੜ੍ਹੇ ਲਿਖੇ ਸਾਰੇ ਲੇਕਿਨ ਸੋਚ ਤਾਂ ਡਿਫਰੈਂਟ ਹੁੰਦੀ ਨਾ ਉਸ ਸਮੇਂ। ਉਸ ਸਮੇਂ ਦੂਸਰੀ ਪਾਰਟੀ ਦਾ ਜਾਂ ਕਿਸੇ ਪਾਰਟੀ ਦਾ ਝੰਡਾ ਲੈ ਕੇ ਯੂਥ ਹੀ ਜ਼ਿਆਦਾ ਹੈਗਾ ਹੈ ਜਿਹੜਾ ਪ੍ਰਚਾਰ ਕਰਦਾ।
ਐਸਾ ਹੈ। ਬਿਲਕੁਲ ਠੀਕ ਗੱਲ ਹੈ।
ਤੁਸੀਂ ਵੀ ਤਾਂ
ਨਹੀਂ, ਅਸੀਂ ਕਿਉਂ ਬੀਜੇਪੀ ਦਾ ਕਰਨਾ? ਮੈਂ ਕਹਿ ਰਿਹਾ ਜਦੋਂ 2027 ਚ ਤੁਸੀਂ ਦੇਖੋਗੇ ਤਾਂ ਮੰਨ ਲਓ ਮਨਮੀਤ ਸੋਹਲ ਦੇ ਗਲ 'ਚ ਪਟਕਾ ਭਾਜਪਾ ਦਾ ਨਹੀਂ ਹੋਏਗਾ, ABVP ਦਾ ਹੀ ਹੋਏਗਾ ਔਰ ਉਹ ਇੱਕੋ ਹੀ ਗੱਲ ਕਰੇਗਾ।
ਸਮਰਥਨ ਤਾਂ ਉਹਨਾਂ ਦਾ ਹੈਗਾ।
ਅਸੀਂ ਇੱਕੋ ਗੱਲ ਕਰਾਂਗੇ ਕਿ ਵੋਟ ਪਾਉਣ ਜਾਣੀ ਆ।
ਬੀਜੇਪੀ
ਨਾ ਨਾ, ਬਿਲਕੁਲ ਬਿਲਕੁਲ ਵੀ ਨਹੀਂ ਹੋਏਗਾ। ਮੈਂ ਉਦੋਂ ਵੀ ਬੈਠਾ।
ਬੀਜੇਪੀ ਨੂੰ ਸਮਰਥਨ ਨਹੀਂ ਕਰੇਗੀ?
ਨਹੀਂ, ਅਸੀਂ ਨਹੀਂ ਕਰਾਂਗੇ ਜੀ। ਅਸੀਂ ਉਹ ਵੋਟਾਂ 'ਚ ਇਹੀ ਕਵਾਂਗੇ ਕਿ ਵੋਟ ਜਿਹੜੀ ਹੈ ਉਸ ਵਿਅਕਤੀ ਨੂੰ ਪਾਓ ਜਿਹੜੀ ਸਾਡੇ
ਕੀ ਗੱਲ ਹੋ ਗਈ ਆ, ਸਰਕਟ ਹਾਊਸ ਤੁਸੀਂ ਕਿਹਾ ਸੀ ਬੀਜੇਪੀ ਨੂੰ ਸਪੋਰਟ ਕਰ ਰਿਹਾ ਤੇ ਥੋੜੇ ਜਾਂ ਕੀ ਗੱਲ ਹੋ
ਨਹੀਂ, ਐਸਾ ਨਾ ਨਾ, ਐਸਾ ਮੈਂ ਤੁਸੀਂ ਸਰਕਟ ਹਾਊਸ ਦੀ ਪ੍ਰੈਸ ਕਾਨਫਰੰਸ ਤੇ ਵੀ ਦੁਬਾਰਾ ਖੋਲ ਸਕਦੇ ਹੋ। ਮੈਂ ਕਿਤੇ ਵੀ ਨਹੀਂ ਕਿਹਾ ਕਿ ਅਸੀਂ ਬੀਜੇਪੀ ਦਾ ਸਮਰਥਨ ਕਰਦੇ ਹਾਂ।
ਅੱਛਾ, ਹਰ ਪਾਰਟੀ ਦਾ ਆਪਣਾ ਆਪਣਾ ਮੈਨੀਫੈਸਟੋ ਹੁੰਦਾ ਔਰ ਜਿੱਤਣ ਤੋਂ ਬਾਅਦ 10 ਤੋਂ 15% ਵਾਅਦੇ ਪੂਰੇ ਹੁੰਦੇ ਆ, ਬਾਕੀ 85%
ਦੇਖੋ, ਪਾਰਟੀਆਂ ਦਾ, ਰਾਜਨੀਤਿਕ ਪਾਰਟੀਆਂ ਦੀ ਤਾਂ ਰਾਜਨੀਤਿਕ ਪਾਰਟੀ ਗੱਲ ਕਰੇ ਕਿ ਮੈਂ ਤਾਂ ਉਸ ਬਾਰੇ ਕੀ।
ਯੂਥ ਉਸ ਨੂੰ ਉਹ ਕਰਨ ਵਾਸਤੇ ਅੱਗੇ ਆਏਗਾ?
ਬਿਲਕੁਲ ਆਏਗਾ ਜੀ, ਯੂਥ ਮੰਗ ਚੱਕੇਗਾ ਇਸ ਚੀਜ਼ ਨੂੰ। ਹੁਣ ਕਹਿ ਲਓ ਕਿ ਪਿਛਲੀਆਂ ਕਈ ਸਰਕਾਰਾਂ ਨੇ ਸਾਨੂੰ ਹਰ ਵਾਰੀ ਲਾਰੇ ਦਿੱਤਾ ਕਿ ਅਸੀਂ ਵਿਦਿਆਰਥੀ ਕੌਂਸਲ ਚੋਣਾਂ ਜਿਹੜੀ ਸ਼ੁਰੂ ਕਰਾਂਗੇ, ਪਰ ਹਾਲੇ ਤੱਕ ਨਹੀਂ ਉਹ ਕਰ ਪਾ ਰਹੇ।
ਅੱਜ ਸੋਹਲ ਸਾਹਿਬ, ਤੁਸੀਂ punjab ਦੇ ਵਿੱਚ Jalandhar ਦੇ ਵਿੱਚ ਕਾਨਫਰੰਸ ਕਰ ਰਹੇ ਹੋ, ਪ੍ਰਵਾਸ ਦੀ ਗੱਲ ਕਰੀਏ, punjab ਦਾ ਯੂਥ ਬਾਹਰ ਜਾ ਰਿਹਾ, ਬਾਹਰ ਦੀਆਂ ਸਟੇਟਾਂ ਦੇ ਲੋਕ ਇੱਥੇ ਆ ਰਹੇ ਨੇ।
ਨਹੀਂ
ਰੋਜ਼ਗਾਰ ਜਿਹੜਾ ਆ ਉਹ ਪੰਜਾਬੀਆਂ ਦੇ ਉੱਤੇ ਜਿਹੜਾ ਆ ਉਹ ਬਹੁਤ ਵੱਡੀ ਮਾਰ ਹੈ।
ਦੇਖੋ, punjab ਦਾ ਰੋਜ਼ਗਾਰ ਜਿਹੜਾ ਹੈ, ਮੰਡੀ ਗੋਬਿੰਦਗੜ੍ਹ ਲੋਹੇ ਦੀ ਮੰਡੀ ਆਖਿਆ ਜਾਂਦਾ ਸੀਗਾ, ਠੀਕ ਹੈ। ਫਿਰ ਬਟਾਲਾ ਵਰਗਾ ਸ਼ਹਿਰ ਜਿਹਨੂੰ ਇੱਕ ਇੰਡਸਟਰੀ ਉਸ ਸਮੇਂ ਦੀ ਸੀਗੀ, ਅੱਜ ਉਹ ਕਿਤੇ ਨਾ ਕਿਤੇ ਉਹ ਸ਼ਹਿਰ ਜਿਹੜੇ ਆ ਉਹ ਤੁਸੀਂ ਦੇਖੋ ਮਿੱਟੀ ਨਾਲ ਧੁੰਦਲੇ ਹੁੰਦੇ ਜਾ ਰਹੇ ਆ। ਉਹ ਕਿਤੇ ਨਾ ਕਿਤੇ ਸਰਕਾਰਾਂ ਨੂੰ ਇਸ ਤੇ ਗੱਲ ਕਰਨੀ ਚਾਹੀਦੀ ਔਰ ਅਸੀਂ ਵੀ ਸਰਕਾਰਾਂ ਨਾਲ ਗੱਲ ਕਰਦੇ ਹਾਂ, ਪਰ ਸਰਕਾਰਾਂ ਦਾ ਇੱਕੋ ਹੀ ਕਹਿਣਾ ਕਿ ਇਸ ਚੀਜ਼ ਨੂੰ ਅਸੀਂ ਕਰਾਂਗੇ, ਪਰ ਇਸ ਚੀਜ਼ ਦਾ ਜਿਹੜਾ ਉਹਨਾਂ ਨੇ ਮੋੜ ਜਿਹੜਾ ਕਹਿ ਲਓ ਨਤੀਜਾ ਜਿਹੜਾ ਕੱਢਿਆ ਕਿ ਕਿਤੇ ਨਾ ਕਿਤੇ ਬੱਚਿਆਂ ਨੂੰ ਸਟਾਰਟਅਪ ਲਈ ਜਿਹੜਾ ਹੈ ਉਹ ਜ਼ਿਆਦਾ ਕਰੋ, ਸਰਕਾਰ ਉਸ ਤੇ ਜਿਹੜਾ ਕੰਮ ਕਰੇਗੀ ਤਾਂ ਹੁਣ ਉਹ ਸ਼ੁਰੂ ਕਰਦੀ। ਅੱਜ ਤੁਸੀਂ ਦੇਖੋ, ਮੋਹਾਲੀ ਨੂੰ ਹੱਬ ਸਿਟੀ ਸਰਕਾਰ ਬਣਾ ਸਕਦੀ ਹੈ, ਪਰ ਨਹੀਂ ਬਣਾ ਪਾ ਰਹੀ IT city.
ਅੱਛਾ, ਸਰਕਾਰਾਂ 'ਚ ਕਿਹੜੀ ਸਰਕਾਰ ਤੁਹਾਨੂੰ ਵਧੀਆ ਲੱਗੀ ਹੈ ਕਿ ਜਿਹੜੀ ਸਰਕਾਰ ਨੇ ਕੰਮ ਕਾਰ ਕੀਤਾ, punjab ਨੂੰ ਥੋੜਾ ਉੱਤੇ ਚੁੱਕਿਆ, ਜਾਂ ਤੁਹਾਨੂੰ ਲੱਗਦਾ ਕਿ ਡਿਵੈਲਪਮੈਂਟ ਦੇ ਕੰਮ ਕੀਤੇ ਕੋਈ ਸਰਕਾਰ?
ਦੇਖੋ, ਕੋਈ ਵੀ ਸਰਕਾਰ ਹੋਵੇ, ਅੱਜ ਅਸੀਂ ਨਹੀਂ ਨਹੀਂ, ਬਿਲਕੁਲ।
ਨਹੀਂ, ਕਿਹੜੀ ਸਰਕਾਰ? ਵਧੀਆ ਲੱਗੀ?
ਦੇਖੋ, ਐਸਾ ਮੇਰਾ ਕੋਈ ਮੰਨਣਾ ਨਹੀਂ। ਉਸ ਸਮੇਂ ABVP ਨੇ ਵੀ ਹਮੇਸ਼ਾ ਹੀ ਸੰਘਰਸ਼ ਲੜਿਆ ਵੀ ਉਸ ਚੀਜ਼ ਨੂੰ ਲੈ ਕੇ।
ਪ੍ਰੋਗਰਾਮ ਜਿਹੜਾ ਰੱਖਿਆ, ਕਿੰਨੀ ਤਰੀਕ ਦਾ ਰੱਖਿਆ?
14 ਨਵੰਬਰ ਨੂੰ ਜਿਹੜਾ ਸਾਡਾ ਪ੍ਰੋਗਰਾਮ ਜਿਹੜਾ ਸ਼ੁਰੂ।
ਵਿੱਦਿਆ ਧਾਮ ਦੀ ਕਿਉਂ ਰੱਖਿਆ?
ਕਾਰਨ ਇਹ ਹੈ ਕਿ ਜਿਹੜਾ ABVP ਦਾ ਸੰਮੇਲਨ ਹੁੰਦਾ, ਕਿਸੇ ਨਾ ਕਿਸੇ education ਕੈਂਪਸ ਦੇ ਵਿੱਚ ਹੁੰਦਾ ਹੈ। ਐਸੇ ਅੱਜ
ਆ ਆ ਇਹਦੀ ਕਾਲਜ ਉਹ ਮੰਦਰ ਵੀ
ਦੇਖੋ, ਵਿੱਦਿਆ ਧਾਮ ਵੀ ਇੱਕ ਜਿਹੜਾ ਅਗਰ ਤੁਸੀਂ ਦੇਖੋਗੇ ਉਹ ਮੰਦਿਰ ਨਹੀਂ ਹੈ, ਕੋਈ ਸਿੱਖਿਆ ਦਾ ਜਿਹੜਾ ਕਹਿ ਲਓ ਸਕੂਲ ਵੀ ਹੈ ਔਰ ਉੱਥੇ ਪੂਰੀ ਬੋਡੀ ਜਿਹੜੀ ਉਹ ਉਹਨਾਂ ਦੀ ਚੱਲਦੀ ਹੈ।
ਆਰਐਸਐਸ ਦਾ ਕਿਹਾ ਜਾਂਦਾ।
ਨਹੀਂ, ਉਹ ਪਤਾ ਨਹੀਂ ਕਿਉਂ ਕਿਹਾ ਜਾਂਦਾ ਵੇ, ਉਸ ਬਾਰੇ ਤਾਂ ਇਸ ਬਾਰੇ ਨੌਲੇਜ ਨਹੀਂ ਹੈ। ਹੋ ਸਕਦਾ ਕਿਉਂ ਕਿਹਾ ਜਾਂਦਾ, ਉਹ ਜ਼ਿਆਦਾ ਤੁਹਾਨੂੰ ਪਤਾ ਹੈਗਾ, ਪਰ ਐਸਾ ਸਾਨੂੰ Jalandhar ਸ਼ਹਿਰ ਦੇ ਵਿੱਚ ਅਵੇਲੇਬਲ ਕੋਈ ਥਾਂ ਨਹੀਂ ਮਿਲੀ ਜਿੱਥੇ 300 ਤੋਂ 500 ਵਿਦਿਆਰਥੀ ਖੁੱਲੇ ਮੰਚ ਤੇ ਜਿਹੜਾ ਉਹ ਕਰ ਸਕੇ। ਐਸਾ ਕੋਈ ਮਿਲਿਆ ਨਹੀਂ ਤਾਂ।
ਧਾਰਮਿਕ ਜਗ੍ਹਾ ਨੂੰ ਵੈਸੇ ਹੀ ਖੁੱਲ੍ਹਾ ਕਿਹਾ ਜਾਂਦਾ ਹੈ।
ਹਾਂਜੀ।
ਪਰ ਤਾਂ ਉੱਥੇ ਮੋਸਟਲੀ ਜਿਹੜੇ ਦਾ ਵਾਰਸ ਤੇ ਵੀ ਹੁੰਦੇ ਆ।
ਉਹ ਨਹੀਂ, ਉਹ ਤਾਂ ਕਿਹਾ ਕਿ ਉਹ ਸਥਾਨ ਜਿਹਨੂੰ ਮਰਜ਼ੀ ਸਥਾਨ ਦੇਵੇ, ਸਾਨੂੰ ਦਿੱਤਾ ਤਾਂ ਕਹਿ ਲਓ ਕਿ ਦਿੱਤਾ ਹੀ ਉਹਨਾਂ ਨੇ।
ਚੋਰੀ ਕਰਨਾ ਚਾਹੁੰਦੇ ਸੀ ਗੱਲ।
ਸਰ, ਇੱਕ ਚੀਜ਼ ਪੁੱਛਣੀ ਹੈ, ਠੀਕ ਹੈ, ਤੁਹਾਡਾ ਕਹਿਣਾ ਕਿ ਬੀਜੇਪੀ ਆਰਐਸਐਸ ਦੇ ਨਾਲ ਲੇਡੀ ਦਾ ਜ਼ਿਆਦਾ ਜਿਹੜਾ ਹੈ, ਪਰ ਜਿਹੜਾ ਤੁਹਾਡਾ ਦਫ਼ਤਰ ਹੈ Jalandhar ਦਾ, ਉਹ ਨੇੜੇ ਨੇੜੇ ਘੋੜੀ ਦੇ ਨਾਲ ਹੈ।
ਜੀ ਦੇਖੋ, ਅਸੀਂ ਜਿਹੜੀ ਵਿਦਿਆਰਥੀ ਜਥੇਬੰਦੀ ਆ, ਸਾਨੂੰ ਤਾਂ ਤੁਸੀਂ ਜਗ੍ਹਾ ਦੇ ਦਿਓ। ਤੁਸੀਂ ਕਹੋ ਕੱਲ ਪ੍ਰੈਸ ਕਲੱਬ ਦੇ ਵਿੱਚ ਦਫ਼ਤਰ ਆਪਣਾ ਪਾ ਲਓ, ਅਸੀਂ ਇੱਧਰ ਆ ਜਾਵਾਂਗੇ। ਜਿਸ ਨੇ ਸਾਨੂੰ ਦਾਨ ਕੀਤੀ ਵਿਦਿਆਰਥੀਆਂ ਨੂੰ, ਅਸੀਂ ਉੱਥੇ ਆਪਣਾ ਜਿਹੜਾ ਹੈ ਉਹ ਰੱਖਿਆ। ਤੁਸੀਂ ਕਹੋ।